ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬਠਿੰਡਾ ਦੇ ਨਵੇਂ ਐਸਐਸਪੀ ਆਉਣ ਤੋਂ ਬਾਅਦ ਬਠਿੰਡਾ ਪੁਲਿਸ ਸਤਰਕ ਨਜ਼ਰ ਆਉਂਦੀ ਆ, ਜਿੱਥੇ ਪਿਛਲੇ ਦਿਨਾਂ ਵਿੱਚ ਵੱਖ-ਵੱਖ ਸਰਚ ਅਭਿਆਨ ਵੀ ਚਲਾਏ ਗਏ ਤੇ ਬਠਿੰਡਾ ਦੇ ਐਸਐਸਪੀ ਵੱਲੋਂ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਸਾਹਮਣੇ ਆਈ। ਉਹਨਾਂ ਨੇ ਸਖਤ ਹਦਾਇਤਾਂ ਦਿੱਤਾ ਸੀਗੀਆਂ, ਗਲਤ ਅਨਸਰਾਂ ਨੂੰ ਕਿਹਾ ਸੀ ਕਿ ਤੁਸੀਂ ਬਾਜ਼ ਆਓ, ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਬਖਸ਼ਿਆ ਨਹੀਂ ਜਾਵੇਗਾ। ਤੇ ਨਾਲ ਹੀ ਉਹਨਾਂ ਨੇ ਸਖਤ ਪੁਲਿਸ ਵਿਭਾਗ ਦੇ ਕਰਮਚਾਰੀਆਂ ਨੂੰ ਵੀ ਸਖਤ ਹਦਾਇਤਾਂ ਦਿੱਤੀਆਂ ਸੀ। ਉਹਨਾਂ ਨੇ ਕਿਹਾ ਸੀ ਵੀ ਕੋਈ ਵੀ ਜਿਹੜਾ ਗਲਤ ਅਨਸਰ ਆ, ਉਹਨੂੰ ਬਖਸ਼ਣਾ ਨਹੀਂ ਚਾਹੀਦਾ। ਔਰ ਉਹਨਾਂ ਨੇ ਇਹ ਵੀ ਖਾਸ ਤੌਰ ਤੇ ਕਿਹਾ ਸੀ ਕਿ ਅਗਰ ਤੁਹਾਨੂੰ ਕਿਸੇ ਕਾਰਨ ਕੋਈ ਉਹਨਾਂ ਦੀ ਗੋਲੀ ਚਲਾਉਣੀ ਪੈਂਦੀ ਆ ਜਾਂ ਕੋਈ ਇਸ ਤਰ੍ਹਾਂ ਦੀ ਘਟਨਾ ਸਾਹਮਣੇ ਆਉਂਦੀ ਆ, ਤਾਂ ਮੈਂ ਤੁਹਾਡੇ ਬੈਕ ਤੇ ਖੜਾ ਹੋਊਂਗਾ, ਕਿਉਂਕਿ ਜਿਹੜਾ ਕਦੋਂ ਵੀ ਕੋਈ ਮੁਲਾਜ਼ਮ ਇਸ ਤਰ੍ਹਾਂ ਦੀ ਘਟਨਾ ਹੁੰਦੀ ਆ ਤਾਂ ਉਹ ਕਾਰਵਾਈ ਕਰਨ ਤੋਂ ਘਬਰਾਉਂਦੇ ਨੇ। ਉਹਨਾਂ ਨੇ ਕਿਹਾ ਕੋਈ ਖੜੇ ਨਾ ਖੜੇ, ਮੈਂ ਤੁਹਾਡੇ ਨਾਲ ਜ਼ਰੂਰ ਖੜਾ ਹੋਊਂਗਾ, ਜਿਸ ਦੇ ਸਬੰਧ ਵਿੱਚ ਬੀੜ ਤਲਾਬ ਵਿਖੇ ਤੜਕੇ ਹੀ ਸਰਚ ਅਭਿਆਨ ਚਲਾਇਆ ਗਿਆ। ਸਰਚ ਅਭਿਆਨ ਵਿੱਚ ਜਿੱਥੇ ਕਾਫੀ ਸ਼ੱਕੀ ਵਿਅਕਤੀਆਂ ਨੂੰ ਤੇ 28 ਦੇ ਕਰੀਬ ਮੋਟਰਸਾਈਕਲਾਂ ਨੂੰ ਜਿਹੜਾ ਜ਼ਬਤ ਕੀਤਾ ਗਿਆ, ਜਿਸ ਦੇ ਸਬੰਧ ਵਿੱਚ ਐਸਪੀ ਸਿਟੀ ਨੇ ਜਾਣਕਾਰੀ ਦਿੱਤੀ ਕਿ ਪਿਛਲੇ ਦਿਨਾਂ ਵਿੱਚ ਸਾਡੇ ਵੱਖ-ਵੱਖ ਸਮੇਂ ਸਰਚ ਅਭਿਆਨ ਚੱਲਦਾ ਰਿਹਾ ਤੇ ਕੁਝ ਸ਼ਹਿਰ ਦੇ ਜਿਹੜੇ ਇਲਾਕੇ ਆ ਚੁਣਿੰਦਾ, ਜਿਨ੍ਹਾਂ ਵਿੱਚ ਗਲਤ ਅਨਸਰ ਜਾਂ ਆਪਾਂ ਕਹਿ ਦਈਏ ਮਾੜੇ ਅਨਸਰਾਂ ਦੇ ਜ਼ਿਆਦਾ ਸ਼ੱਕੀ ਹੋਣ ਦੀ ਸ਼ੰਕਾ, ਜਿਸ ਦੇ ਸਬੰਧ ਵਿੱਚ ਇੱਕ ਬੀੜ ਤਲਾਬ ਇਲਾਕਾ ਤੇ ਵੱਖ-ਵੱਖ ਫੋਰਸਾਂ ਨੂੰ ਲੈ ਕੇ ਸਰਚ ਅਭਿਆਨ ਚਲਾਇਆ ਗਿਆ ਤੇ ਜੋ ਵਿਅਕਤੀ ਫੜੇ ਗਏ ਨੇ ਤੇ ਕਈ ਵਹੀਕਲ ਵੀ ਜ਼ਬਤ ਕੀਤੇ ਨੇ, ਜਿਨ੍ਹਾਂ ਦੇ ਉਹਨਾਂ ਨੇ ਕਿਹਾ ਕਿ ਜਿਹੜੇ ਚੋਰੀ ਦੇ ਹੋਏ ਉਹਨਾਂ ਦੇ ਖਿਲਾਫ ਮਾਮਲੇ ਦਰਜ ਕੀਤੇ ਜਾਣਗੇ ਤੇ ਜਿਨ੍ਹਾਂ ਕੋਲੇ ਕਾਗਜ਼ ਪੱਤਰ ਨਾ ਹੋਏ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਐਸਪੀ ਸਿਟੀ ਨਰਿੰਦਰ ਸਿੰਘ ਦਾ ਇਸ ਮਾਮਲੇ ਵਿੱਚ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕੀ ਸਰ, ਕੀ ਕਹਿਣਾ ਚਾਹੁੰਦੇ ਹੋ, ਇਸ ਵੇਲੇ ਸਵੇਰੇ ਇੱਕ ਰੇਡ?
ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਪੰਜਾਬ ਸਰਕਾਰ ਦੀ ਐਂਟੀ ਡਰੱਗ ਕੈਂਪੇਨ ਦੇ ਤਹਿਤ ਪਹਿਲੇ ਸਟੈਪ ਦੇ ਵਿੱਚ ਆਇਡੈਂਟੀਫਿਕੇਸ਼ਨ ਕੀਤੀ ਗਈ ਕਿ ਕਿਹੜੇ-ਕਿਹੜੇ ਏਰੀਆਜ਼ ਹੈਗੇ ਜਿਨ੍ਹਾਂ ਦੇ ਵਿੱਚ ਨਸ਼ੇ ਦੀ ਸਮੱਸਿਆ ਜ਼ਿਆਦਾ ਹੈ, ਹੌਟ ਸਪੌਟ ਏਰੀਆਜ਼। ਉਹਦੇ ਵਿੱਚ 7 ਤੋਂ ਲੈ 7-8 ਜਗ੍ਹਾ ਹੈਗੀਆਂ ਜਿਨ੍ਹਾਂ ਦੀ ਆਇਡੈਂਟੀਫਿਕੇਸ਼ਨ ਅਸੀਂ ਕੀਤੀ ਜਿੱਥੇ ਪ੍ਰੋਬਲਮ ਜ਼ਿਆਦਾ ਆ ਰਹੀ ਹੈ। ਸੈਕੰਡ ਸਟੈਪ ਦੇ ਵਿੱਚ ਉਹਨਾਂ ਏਰੀਆਜ਼ ਨੂੰ ਡੋਮੀਨੇਟ ਕਰਨ ਵਾਸਤੇ ਸਾਡੇ ਵੱਲੋਂ ਕੈਸ਼ ਆਪਰੇਸ਼ਨ, ਸਪੈਸ਼ਲ ਨਾਕਾਬੰਦੀ, ਸਰਪ੍ਰਾਈਜ਼ ਚੈਕਿੰਗ ਕੀਤੀ ਜਾ ਰਹੀ ਹੈ। ਉਸੇ ਲੜੀ ਦੇ ਤਹਿਤ ਅੱਜ ਬਠਿੰਡਾ ਦੀ ਬਸਤੀ ਬੀੜ ਤਲਾਬ ਦੇ ਵਿੱਚ ਸੀਆਈਏ, ਸਿਟੀ ਪੁਲਿਸ ਤੇ ਰੂਰਲ ਪੁਲਿਸ ਵੱਲੋਂ ਜੁਆਇੰਟ ਸਰਚ ਆਪਰੇਸ਼ਨ ਕੀਤਾ ਗਿਆ, ਕੈਸ਼ ਆਪਰੇਸ਼ਨ ਕੀਤਾ ਗਿਆ। ਇਸ ਆਪਰੇਸ਼ਨ ਦੌਰਾਨ ਮੇਨ ਪਰਪਸ ਸੀਗਾ ਐਨਡੀਪੀਐਸ, ਇਲਿਸਿਟ ਲਿਕਰ ਤੇ ਹੋਰ ਜਿਹੜੇ ਬੰਦੇ ਸ਼ਰਾਰਤੀ ਬੰਦੇ ਆ, ਜਿਹੜੇ ਕਿ ਇਲੀਗਲ ਐਕਟੀਵਿਟੀਜ਼ ਦੇ ਵਿੱਚ ਇਨਵੋਲਵ ਨੇ, ਉਹਨਾਂ ਸਾਰਿਆਂ ਸੰਬੰਧੀ ਜਿਹੜੀ ਸਰਚ ਕੀਤੀ ਗਈ। ਇਸ ਸਰਚ ਦੌਰਾਨ ਅਸੀਂ ਤਕਰੀਬਨ 27 ਜਿਹੜੇ ਪਰਸਨ ਨੇ ਉਹਨਾਂ ਨੂੰ ਰਾਉਂਡ ਅਪ ਕੀਤਾ ਹੈ।
28 ਦੇ ਵੀ ਕਰੀਬ ਵਹੀਕਲ ਜਿਹੜੇ ਹੈਗੇ ਨੇ, ਅਸੀਂ ਕਨਫਿਸਕੇਟ ਕੀਤੇ ਆ। ਇਹਨਾਂ ਵਹੀਕਲ ਸੰਬੰਧੀ ਉਹਨਾਂ ਦੇ ਮਾਲਕਾਂ ਨੂੰ ਜਾਂ ਜਿਹੜੇ ਓਨਰਸ ਹੈ, ਉਹਨਾਂ ਨੂੰ ਉਹਨਾਂ ਦੇ ਡਾਕੂਮੈਂਟ ਸੰਬੰਧੀ ਵੈਰੀਫਿਕੇਸ਼ਨ ਲਈ ਬੁਲਾਇਆ। ਇਸ ਤੋਂ ਇਲਾਵਾ ਜਿਹੜੇ ਪਰਸਨ ਡਿਟੇਨ ਕੀਤੇ ਨੇ, ਉਹਨਾਂ ਦੇ ਪਰਸਨਲ ਸਰਚ ਡੋਜ਼ੀਅਰ ਤਿਆਰ ਕੀਤੇ ਜਾ ਰਹੇ ਨੇ ਤੇ ਉਹਨਾਂ ਦੇ ਪ੍ਰੀਵੀਅਸ ਰਿਕਾਰਡ ਮੁਤਾਬਕ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਪ੍ਰੀਵੈਂਟਿਵ ਐਕਸ਼ਨ ਹੈ, ਉਹ ਵੀ ਲੈਤਾ ਜਾ ਰਿਹਾ।
ਵਹੀਕਲ ਹੈ ਜਿਹੜੇ, ਵਹੀਕਲ ਕੀ ਲੱਗਦੇ ਵੀ ਕਿਸ ਤਰ੍ਹਾਂ ਦੇ ਕੋਈ?
ਮੋਸਟਲੀ ਮੋਟਰਸਾਈਕਲ ਨੇ। ਮੋਟਰਸਾਈਕਲ ਦੇ ਜਿਨ੍ਹਾਂ ਦੇ ਨੰਬਰ ਬਿਨਾਂ ਨੰਬਰ ਪਲੇਟ ਜਾਂ ਉਹਨਾਂ ਕੋਲ ਮੌਕੇ ਤੇ ਉਹਨਾਂ ਕੋਲ ਕਾਗਜ਼ ਨਹੀਂ ਸੀਗੇ, ਉਹਨਾਂ ਸਾਰੇ ਵਹੀਕਲਸ ਨੂੰ ਕਨਫਿਸਕੇਟ ਕੀਤਾ ਤੇ ਉਹਨਾਂ ਨੂੰ ਹਦਾਇਤ ਕੀਤੀ ਕਿ ਆਪਣੇ ਜਿਹੜੇ ਸੰਬੰਧਿਤ ਜਿਹੜੇ ਡਾਕੂਮੈਂਟਸ ਨੇ, ਉਹ ਲੈ ਕੇ ਆਉਣ। On the basis of verification ਜਿਹੜੇ ਹੈਗੇ ਵਹੀਕਲ ਰਿਲੀਜ਼ ਕੀਤੇ ਜਾਣਗੇ। ਜਿਹੜੇ ਵਹੀਕਲ ਚੋਰੀ ਦੇ ਹੋਣਗੇ, ਉਹਨਾਂ ਤੇ ਮੁਕੱਦਮਾ ਦਰਜ ਕੀਤਾ ਜਾਊਗਾ। ਜਿਹੜੇ ਵਹੀਕਲਸ ਬਿਨਾਂ ਨੰਬਰ ਪਲੇਟ ਜਾਂ ਵਿਦਆਊਟ ਓਨਰਸ ਹੈਗੇ ਨੇ, ਉਹਨਾਂ ਨੂੰ relevant section of Motor Vehicle Act ਤਹਿਤ ਕਨਫਿਸਕੇਟ ਕੀਤਾ ਜਾਊਗਾ।